ਭਾਜੀ, ਮੈਂ ਇੱਥੋਂ ਰੇੜਾ ਲੰਘਾ ਰਿਹਾ ਸੀ ਲਾਗੋਂ ਦੀ ਵੀ ਆਪਣਾ ਸਬਜ਼ੀ ਫਰੂਟ ਵੇਚਣ ਜਾਣ ਡਿਆ ਸੀ। ਜਦੋਂ ਮੈਂ ਇੱਥੇ ਕੁ ਲੱਗਾ ਆਉਣ, ਅਗਲੇ ਬੰਨੇ ਖੱਡੇ ਆ ਤੇ ਮੈਂ ਸਕੂਟਰੀ ਇੱਥੇ ਖੜੀ ਰਾਹ ਦੇ ਵਿੱਚ ਉਹਦੇ ਪਰੇ ਕਰਨ ਲੱਗਾ। ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛੋਂ ਇੱਥੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚੋਂ। ਉਹ ਮਰੋੜ ਕੇ ਨਾਲ ਹੀ ਇਹਨਾਂ ਸ੍ਰੀ ਸਾਹਿਬ ਖੋਹ ਲਿਆ। ਸ੍ਰੀ ਸਾਹਿਬ ਖੋਹ ਕੇ ਨਾਲ ਬਨੈਣ ਪਾੜਤੀ, ਬਨੈਣ ਵੀ ਇਹਨਾਂ ਦੇ ਕੋਲ ਆ। ਤੇ ਮੈਂ ਉਹਨੂੰ ਛੁਡਾਉਣ ਲੱਗਾ ਆਪਣੇ ਬੱਚੇ ਨੂੰ ਤੇ ਮੇਰੇ ਦਾੜੀ ਨੂੰ ਹੱਥ ਪਾ ਲਿਆ ਇਹਨਾਂ, ਨਾਲ ਹੀ ਮੇਰਾ ਦਾੜਾ ਖਿੱਚਤਾ ਤੇ ਮੈਂ ਇੱਥੇ ਰੌਲਾ ਰਾਲਾ ਪਾਇਆ। ਇੱਥੇ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਸੀ ਤਮਾਸ਼ਾ ਵੇਂਹਦੇ ਰਹੇ, ਲਾਗੇ ਕੋਈ ਨਹੀਂ ਆਇਆ। ਸਾਰੇ ਪੰਜਾਬੀ ਸੀ ਜਿਹੜੇ ਤਮਾਸ਼ਾ ਵੇਖਣ ਦੇ ਲਾਗੇ। ਚੰਗੇ ਦਾੜ੍ਹੀਆਂ ਵਾਲੇ ਵਿੱਚ ਸਰਦਾਰ ਸਿਰਫ ਪੈਸੇ ਨੂੰ ਪਿਆਰ ਆ, ਇਹਨਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ, ਪੈਸੇ ਨੂੰ ਪਿਆਰ ਕਰਦੇ ਆ, ਕਿਰਾਇਆ ਮੰਗਦੇ ਆ, ਬਾਹਰ ਕਿਰਾਏ ਦੇ ਕਿਰਾਏ ਪਿੱਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾਹਰ। ਤੇ ਇਹਦਾ ਮਤਲਬ ਇਹ ਆ ਵੀ ਸਾਡਾ ਫੇਰ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ Punjab 'ਚ। ਦਾੜੀ ਨੂੰ ਹੱਥ ਰੰਗੀਲੇ ਨੇ ਪਾਇਆ, ਨਾਲ ਦੋ ਭਈਏ ਭਾਜੀ ਪਿੱਛੇ ਇਹਦੇ ਨਾਲ। ਹਾਂਜੀ ਹਾਂਜੀ, ਭਈਏ ਨਾਲ ਹੀ ਆਪ ਹੀ ਭੱਜ ਗਿਆ, ਨਾਲ ਹੀ ਭਈਏ ਲੈ ਗਿਆ ਦੋਵੇਂ ਹੀ। ਮੇਰਾ ਪ- ਦਸਤਾਰ ਮੇਰੀ ਢਾਈ ਇਹਨੇ।
ਕਿੰਨੇ ਕੁ ਵਜੇ ਦੀ ਗੱਲ ਆ?
ਭਾਜੀ, ਗਿਆਰਾਂ ਵਜੇ ਦੀ ਗੱਲ। ਤੇ ਕਹਿੰਦਾ ਜਾਓ ਜੋ ਕਰਨਾ ਕਰ ਲਓ, ਮੈਂ ਜੋ ਕਰਨਾ ਤੁਹਾਡੇ ਕੋਲ ਜੋ ਵੀ ਹੋ ਸਕਦਾ ਕਹਿੰਦਾ ਕਰ ਲਓ ਤੁਸੀਂ।
ਉਸ ਬੰਦੇ ਨੂੰ ਪੁਲਿਸ ਰਾਤ ਨੌ ਵਜੇ ਫੜ ਲੈਂਦੀ ਹੈ ਜਾਂ ਰਾਤੀ ਦਸ ਵਜੇ ਜਾਂ ਅੱਠ ਵਜੇ ਫੜ ਲਿਆ। ਉਦੋਂ ਬਾਅਦ ਪੁਲਿਸ ਨੇ ਕੀ ਕੀਤਾ ਹੈ, ਪ੍ਰਸ਼ਾਸਨ ਦੱਸੇ। ਅਗਲੇ ਦਿਨ ਸਾਢੇ ਗਿਆਰਾਂ ਵਜੇ ਇਹਨਾਂ ਨੂੰ ਇਹਨਾਂ ਮੁਤਾਬਕ ਪਤਾ ਲੱਗਦਾ ਹੈ ਕਿ ਉਹ ਬੱਚਾ ਤੁਹਾਡਾ ਕਤਲ ਕਰ ਦਿੱਤਾ ਗਿਆ ਹੈ। ਜਿਸ ਦੇ ਇਨਸਾਫ ਲਈ ਜਿੱਥੇ ਇਹਨਾਂ ਨਾਲ ਹਮਦਰਦੀ ਹੈ, ਅਸੀਂ ਉੱਥੇ ਅਰਦਾਸ ਕਰਾਂਗੇ ਕਿ ਹਰਬੀਰ ਸਿੰਘ ਸਤਿਗੁਰੂ ਉਹਦੀ ਆਤਮਾ ਨੂੰ ਸ਼ਾਂਤੀ ਨਾ ਦੇਈ, ਉਹਨੂੰ ਬੰਦਾ ਸਿੰਘ ਬਹਾਦਰ ਬਣਾ ਕੇ ਭੇਜੀ, ਲੋੜ ਹੈ ਤਾਂ ਕਿ ਇਹੋ ਜਿਹਿਆਂ ਦੀ ਬੋਟੀ ਬੋਟੀ ਕੀਤੀ ਜਾ ਸਕੇ ਜਿਹੜੇ ਬੱਚੇ ਚੁੱਕ ਕੇ ਕਤਲ ਕਰ ਰਿਹਾ ਹੈ, ਉਹਨੂੰ ਦੁਬਾਰਾ ਭੇਜੀ। ਸਤਿਗੁਰੂ ਅੱਗੇ ਅਰਦਾਸ ਕਰਦੇ ਹਾਂ, ਇਸ ਵੀਰ ਨਾਲ ਹਮਦਰਦੀ ਕਰਦੇ ਹਾਂ, ਮੁਆਵਜ਼ਾ ਨਾ ਲਈ, ਇਨਸਾਫ ਲਈ ਲੜੀ। ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ, ਮੁਆਵਜ਼ੇ ਨਾ ਖਾਇਓ, ਸਾਡੀ ਸੋਚ ਨੂੰ ਬਚਾਇਓ, ਇਨਸਾਫ ਲਈ ਲੜਿਓ। ਤੂੰ ਅਮਨਦੀਪ ਸਿੰਘ ਤਕੜਾ ਰਹੀਂ। ਅਸੀਂ ਜਿੰਨੇ ਵੀਰ ਆ, ਭਾਈ ਸੱਜਣ ਸਿੰਘ ਜੀ ਹੋਣੀ, ਵੀਰ ਨੋਬਲ ਸਿੰਘ ਹੋਣੀ, ਗੁਰਪ੍ਰੀਤ ਸਿੰਘ ਹੋਣੀ, ਇਹ ਸਾਰੇ ਨਾਲ ਨੇ। ਮੁਕੇਰੀਆਂ ਤੋਂ ਭਾਈ ਸਾਡੇ ਗੁਰਬਤਨ ਸਿੰਘ, ਕਪੂਰਥਲੇ ਤੋਂ ਸਾਡੇ ਵੀਰ, ਇਹ ਹਮਦਰਦੀ ਦੇ ਤੌਰ ਤੇ ਇੱਥੇ ਪਹੁੰਚੇ ਨੇ। ਸੰਗਤਾਂ ਰੋਜ਼ ਆ ਰਹੀਆਂ ਨੇ। ਅਸੀਂ ਸਾਰੇ ਜਿੱਥੇ ਹਮਦਰਦੀ ਪ੍ਰਗਟਾਉਂਦੇ ਆ, ਉੱਥੇ ਅਰਦਾਸ ਕਰਦੇ ਆ ਉਸ ਬੱਚੇ ਲਈ, ਸਤਿਗੁਰੂ ਉਹਨੂੰ ਦੁਬਾਰਾ ਭੇਜੀ ਔਰ ਇੱਕ ਤੋਂ ਚਾਰ ਬਣਾ ਕੇ ਭੇਜੀ। ਹੁਣ ਚਾਰ ਚਾਰ ਜੰਮਣੇ ਪੈਣੇ ਪੰਜਾਬ ਵਾਲਿਓ ਤੁਹਾਨੂੰ, ਇੱਕ ਨਾਲ ਨਹੀਂ ਜੇ ਸਰਨਾ ਤੁਹਾਡਾ। ਕਿਉਂ? ਅੱਗੇ ਜ਼ਰੂਰਤ ਹੈ। ਇੱਕ ਨੂੰ ਨਸ਼ੇ ਨਾਲ ਵੀ ਮਾਰਨਾ ਹੈ, ਇੱਕ ਨੂੰ ਪ੍ਰਵਾਸੀਆਂ ਨੇ ਵੀ ਮਾਰਨਾ, ਇੱਕ ਨੂੰ ਗੈਂਗਸਟਰ ਕਹਿ ਕੇ ਵੀ ਮਾਰਨਾ ਹੈ, ਇੱਕ ਨੂੰ ਖਾਲਿਸਤਾਨੀ ਕਹਿ ਕੇ ਵੀ ਮਾਰਨਾ ਹੈ। ਉਦੋਂ ਬਾਅਦ ਜਿਹੜਾ ਬਚ ਗਿਆ ਉਹ ਤੁਹਾਡਾ, ਜਿੰਨੇ ਤੁਹਾਨੂੰ ਜਿਉਂਦੇ ਰੱਖਣਾ, ਇੰਨੇ ਕੁ ਜੰਮ ਲਿਓ। ਇਸ ਲਈ ਜ਼ਰੂਰੀ ਹੈ। ਔਰ ਅਗਲੀ ਗੱਲ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਲਾ ਐਂਡ ਆਰਡਰ ਮੁਤਾਬਕ ਜੇ ਪੰਜਾਬ ਦੇ ਲੋਕ ਜਾਂ ਹੋਰਨਾਂ ਸੂਬਿਆਂ ਦੇ ਲੋਕ ਅੱਠ ਦੇ ਅੱਠ ਸੂਬਿਆਂ ਦੇ ਵਿੱਚ ਜਗ੍ਹਾ ਨਹੀਂ ਖਰੀਦ ਸਕਦੇ, ਇੱਥੇ ਪ੍ਰਵਾਸੀ ਕਿਵੇਂ ਖਰੀਦ ਰਿਹਾ? ਫਿਰ ਉੱਥੇ ਗੈਂਗਸਟਰ ਲੋਕ, ਅਪਰਾਧੀ ਲੋਕ ਪ੍ਰਵਾਸੀ ਬਣ ਕੇ ਨਹੀਂ ਜਾ ਸਕਦੇ। ਪੰਜਾਬ ਦੇ ਵਿੱਚ ਯੂਪੀ ਬਿਹਾਰ ਦੇ ਜਿਹੜੇ ਅਪਰਾਧੀ ਲੋਕ ਨੇ, ਕ੍ਰਿਮੀਨਲ ਲੋਕ ਨੇ, ਉਹ ਪੰਜਾਬ ਵਿੱਚ ਕਿਵੇਂ ਆ ਗਏ? ਇਹ ਪ੍ਰਸ਼ਾਸਨ ਨੂੰ ਸਵਾਲ ਹੈ। ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੀਆਂ ਵੋਟਾਂ, ਉਹਨਾਂ ਦੇ ਰਾਸ਼ਨ ਕਾਰਡ, ਇਹ ਕਿਹੜੇ ਲੀਡਰ ਤੇ ਕਿਹੜੇ ਮੇਅਰ ਤੇ ਕਿਹੜੇ ਪ੍ਰਸ਼ਾਸਨ ਨੇ ਬਣਾਈ? ਇਹਦੇ ਸਵਾਲ ਤੁਹਾਡੇ ਨੇ। ਫਿਰ ਇਹ ਬੱਚਾ ਪ੍ਰਵਾਸ ਦੇ ਨਾਂ ਤੇ ਆਏ ਹੋਏ ਅਪਰਾਧੀਆਂ ਨੇ ਅਗਵਾ ਕਰਕੇ ਕਤਲ ਕੀਤਾ। ਇਹਦੋਂ ਪਹਿਲਾਂ ਦੋ ਬੱਚੇ ਕੁੰਬੜੇ ਪਿੰਡ 'ਚ ਮਾਰ ਦਿੱਤੇ ਸੀ। ਇੱਕ ਦੀ ਅੱਖ 'ਚੋਂ ਖੰਜਰ ਮਾਰ ਕੇ ਖੋਪੜ ਦੇ ਵਿੱਚੋਂ ਦੀ ਪਛਾਣ ਕੱਢਤਾ ਸੀ, ਬਾਰਾਂ ਚੌਦਾਂ ਸਾਲ ਦੇ ਬੱਚੇ ਸੀ। ਇੱਕ ਦੇ ਵੱਖੀ 'ਚ ਖੰਜਰ ਮਾਰਿਆ, ਦਿਨ ਦਿਹਾੜੇ ਦੋ ਬੱਚੇ ਮਾਰਤੇ। ਪ੍ਰਸ਼ਾਸਨ ਦੱਸੇ ਉਹਨਾਂ ਦੋਸ਼ੀਆਂ ਨੂੰ ਕੀ ਸਜ਼ਾਵਾਂ ਦਿੱਤੀਆਂ ਤੇ ਉਹ ਪਰਿਵਾਰ ਨੂੰ ਕੀ ਇਨਸਾਫ ਮਿਲਿਆ? ਕੀ ਉਹੀ ਅਮਨ ਨਾਲ ਹੋਊ? ਕੀ ਤੂੰ ਮੁਆਵਜ਼ਾ ਲੈ ਲਾ ਬੱਚੇ ਦਾ ਪੰਜ ਲੱਖ ਤੇ ਪ੍ਰਸ਼ਾਸਨ ਮਿੱਟੀ ਪਾ ਕੇ ਅੱਗੇ ਤੁਰਦਾ ਬਣੂ ਵੀ ਹੁਣ ਅਗਲਾ ਬੱਚਾ ਕਿਹੜਾ ਚੁੱਕ ਕੇ ਮਰਵਾਉਣਾ? ਕੀ ਇਹ ਤਿਆਰੀ ਹੈ?
ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਉਹ ਜਿਹੜਾ ਦਰਿੰਦਾ ਆ, ਉਹਨੂੰ ਛੇਤੀ ਤੋਂ ਛੇਤੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜੇ ਬਾਹਰੋਂ ਇੱਦਾਂ ਆਉਂਦੇ ਆ, ਪਰ ਪ੍ਰਵਾਸੀ ਆਉਂਦੇ ਆ, ਉਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਉਹ ਜਿਹੜੀ ਪੀ ਸੀ ਸੀ ਹੁੰਦੀ ਆ, ਉਹ ਕਰਵਾ ਕੇ ਫਿਰ Punjab 'ਚ ਉਹਨਾਂ ਨੂੰ ਐਂਟਰ ਕਰਨਾ ਕਰਨ ਦੇਣਾ ਚਾਹੀਦਾ। ਜੇ ਸ਼ਾਇਦ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਮੇਰਾ ਬੱਚਾ ਮੇਰੇ ਸਾ ਕੋਲ ਹੁੰਦਾ ਜੀ।
ਵੀ ਪੰਜਾਬ ਗੌਰਮੈਂਟ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ ਇੱਕ ਸਖਤ ਕਾਨੂੰਨ ਲੈ ਕੇ ਆਵੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਜਿਹੜਾ ਪ੍ਰਵਾਸੀ Punjab ਦੇ ਵਿੱਚ ਐਂਟਰ ਕਰਦਾ, ਉਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ ਉਹ ਚੈੱਕ ਹੋਣਾ ਚਾਹੀਦਾ। ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਹੋਣ ਤੋਂ ਬਾਅਦ ਹੀ ਜਿਹੜੀ ਅਗਲੀ ਗੱਲ ਤੈਅ ਹੋਊਗੀ। ਉਹਨਾਂ ਦੀ Punjab ਦੇ ਵਿੱਚ ਜਿੱਦਾਂ ਬਾਕੀ ਸੂਬਿਆਂ 'ਚ, ਬਹੁਤਾਂਤ ਭਾਰਤ ਦੇ ਸੂਬਿਆਂ ਦੇ ਵਿੱਚ ਜਿਹੜਾ ਆ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ ਜਿਹੜੇ ਵੱਖ-ਵੱਖ ਕਾਨੂੰਨ ਬਣੇ ਹੋਏ ਆ, ਤੇ ਅਸੀਂ ਇਹ ਡਿਮਾਂਡ ਕਰਦੇ ਆ ਵੀ ਉਹਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖਰੀਦਣ ਤੇ ਪਾਬੰਦੀ ਲੱਗਣੀ ਚਾਹੀਦੀ ਆ। ਕੋਈ ਪ੍ਰਵਾਸੀ ਐ ਨਾ ਹੋਵੇ ਵੀ ਆਵੇ ਤੇ ਕੁਛ ਮਹੀਨਿਆਂ ਦਿਨਾਂ ਦੇ ਵਿੱਚ ਉਹ ਇੱਥੇ ਜ਼ਮੀਨਾਂ ਖਰੀਦ ਲਵੇ ਜਾਂ ਇੱਦਾਂ, ਇਹ ਨਹੀਂ ਇੱਦਾਂ ਹੋਣਾ ਚਾਹੀਦਾ। ਨੌਕਰੀਆਂ ਦੇ ਵਿੱਚ ਪਰਸੈਂਟੇਜ ਤੈਅ ਹੋਣੀ ਚਾਹੀਦੀ ਆ। ਦੇਖੋ, ਅਸੀਂ ਦੇਖ ਰਹੇ ਹਾਂ ਵੀ ਕਿਤੇ ਤਾਂ ਕੋਈ ਫੈਕਟਰੀ ਆ, ਉਹਦੇ ਵਿੱਚ ਸੌ ਪਰਸੈਂਟ ਜਿਹੜਾ ਆ ਉਹ ਬਾਹਰਲਾ ਹੀ ਬੰਦਾ ਕੰਮ ਕਰ ਰਿਹਾ, ਉਹਦੇ ਵਿੱਚ punjabi ਨੂੰ ਕੋਈ ਥਾਂ ਨਹੀਂ ਮਿਲ ਰਹੀ।
ਇਹ ਵੀ ਗੱਲ ਤੈਅ ਹੋਣੀ ਚਾਹੀਦੀ ਆ ਵੀ ਕਿੰਨੇ ਪਰਸੈਂਟ, ਜਿੱਦਾਂ ਘੱਟ ਤੋਂ ਘੱਟ ਪਝੱਤਰ ਪਰਸੈਂਟ ਜਿਹੜੀ ਪ੍ਰਾਈਵੇਟ ਜਿਹੜੀਆਂ ਫਰਮਾਂ ਆ ਇੱਥੇ ਚੱਲਦੇ, ਫੈਕਟਰੀਆਂ ਚੱਲਦੀਆਂ, ਉਹਦੇ ਵਿੱਚ ਜਿਹੜੀ ਆ ਉਹ ਇੱਥੇ ਦੇ ਲੋਕ, ਇੱਥੇ ਦੇ ਜਿਹੜੀ ਲੇਬਰ ਆ ਉਹ ਭਰਤੀ ਹੋਣੀ ਚਾਹੀਦੀ ਆ। ਜਿਹੜੀਆਂ ਰੇਹੜੀਆਂ ਆ ਉਹ ਲਾਇਸੈਂਸ ਸ਼ੁਦਾ ਹੋਣੀਆਂ ਚਾਹੀਦੀਆਂ। ਇਹ ਨਹੀਂ ਹੈਗਾ ਵੀ ਰਾਤ ਨੂੰ ਕੋਈ ਆਇਆ ਇੱਥੇ ਤੇ ਸਵੇਰ ਨੂੰ ਇੱਥੋਂ ਪੰਜ ਹਜ਼ਾਰ ਦੀ ਰੇਹੜੀ ਖਰੀਦੀ ਤੇ ਚਾਰ ਚੀਜ਼ਾਂ ਉੱਤੇ ਰੱਖੀਆਂ ਤਾਂ ਉਹ ਵੇਚਣ ਲੱਗ ਗਿਆ। ਫਿਰ ਨਜਾਇਜ਼ ਕਬਜ਼ੇ ਹਟਣੇ ਚਾਹੀਦੇ। ਜਿੰਨਾ ਤੁਸੀਂ ਦੇਖੋ ਹੁਸ਼ਿਆਰਪੁਰ ਤੋਂ ਟਾਂਡੇ ਨੂੰ ਚੱਲ ਜਾਓ, ਦੂਸਰੇ ਨੂੰ ਚੱਲ ਜਾਓ, ਜਿੰਨੀ ਆਲੇ ਦੁਆਲੇ ਰੋਡ ਦੇ ਜਗ੍ਹਾ ਉਹਨਾਂ ਉੱਤੇ ਵੱਖ-ਵੱਖ ਖੂੰਜਿਆਂ ਦੇ ਉੱਤੇ ਜਿਹੜੀ ਆ ਸਰਕਾਰੀ ਜਗ੍ਹਾ ਦੇ ਉੱਤੇ ਇਹਨਾਂ ਨੇ ਆਪੋ ਆਪਣੇ ਕਾਰੋਬਾਰ ਸ਼ੁਰੂ ਕੀਤੇ ਹੋਏ ਆ। ਇੱਦਾਂ ਹੀ ਕਈ ਪ੍ਰਾਈਵੇਟ ਜਗ੍ਹਾ ਦੇ ਉੱਤੇ ਵੀ ਕੀਤੇ ਹੋਏ ਆ। ਜਿਹੜੀ ਪ੍ਰਾਈਵੇਟ ਜਗ੍ਹਾ ਦੇ ਉੱਤੇ ਕੋਈ ਕਾਰੋਬਾਰ ਆ, ਉਹ ਬੰਦਾ ਉਹਨਾਂ ਦੇ ਨਾਲ ਜਿਹੜਾ ਆ ਕਿਰਾਏਨਾਮਾ ਕਰੇ। ਮਤਲਬ ਹਰ ਚੀਜ਼ ਲੀਗਲਾਈਜ਼ ਹੋਣੀ ਚਾਹੀਦੀ ਆ ਜਿਹੜੇ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ। ਫਿਰ ਵੋਟਾਂ ਦਾ ਅਧਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਪੰਜਾਬ ਦੇ ਵਸਿੰਦੇ ਆ, ਸਾਨੂੰ ਪਤਾ ਸਾਡੀਆਂ ਕਿੰਨੀਆਂ ਪ੍ਰੋਬਲਮਸ ਆ, ਉਹਦੇ ਹਿਸਾਬ ਨਾਲ ਸਰਕਾਰਾਂ ਜਿਹੜੀਆਂ ਚੁਣੀਆਂ ਜਾਂਦੀਆਂ। ਤੇ ਜਿਹੜਾ ਇੱਕ ਪ੍ਰਵਾਸੀ ਆਇਆ ਉਹਨੂੰ ਕੀ ਪਤਾ ਇੱਥੇ ਦਾ, ਜਾਂ ਉਹ ਕੋਈ ਪੱਚੀ ਤੀਹ ਸਾਲ ਰਿਹਾ ਹੋਵੇ, ਉਹਨੂੰ ਪਤਾ ਹੋਵੇ ਇੱਥੇ ਇੱਥੇ ਦੇ ਮੁੱਦਿਆਂ ਦਾ ਉਹ ਜਾਣੂ ਹੋਵੇ ਤਾਂ ਤਾਂ ਉਹ ਕੋਈ ਕਰੇ ਗੱਲ। ਪਰ ਇੱਥੇ ਆਂਦੇ ਹੀ ਤੁਸੀਂ ਕੁਛ ਅਦਾਰੇ ਇੱਦਾਂ ਦੇ ਚੱਲਦੇ ਜਿਹੜੇ ਚਾਰ ਹਜ਼ਾਰ ਰੁਪਇਆ ਲੈਂਦੇ ਆ, ਉਹ ਆਧਾਰ ਕਾਰਡ ਬਣ ਜਾਂਦੇ, ਜਿਹੜਾ ਮਰਜ਼ੀ ਜਾ ਕੇ ਬਣਾ ਲਵੇ। ਉਹਨਾਂ ਕੋਲ ਉੱਧਰ ਵੀ ਆ, ਇੱਧਰ ਵੀ ਆ। ਜਿਹੜੀ ਗੱਲ ਉਹ ਰਾਹੁਲ ਗਾਂਧੀ ਵੀ ਕਰਦਾ ਨਾ ਫਰਜ਼ੀਵਾੜੇ ਦੀ ਵੋਟਾਂ ਦੀ, ਤੋ ਇਹ ਪੰਜਾਬ ਦੇ ਵਿੱਚ ਵੀ ਬਹੁਤ ਵੱਡਾ ਫਰਜ਼ੀਵਾੜਾ ਚੱਲਣ ਡਿਆ। ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਇਹ ਬੰਦੇ ਆ ਇਹਨਾਂ ਨੇ ਵੋਟਰ ਕਾਰਡ ਬਣਾਏ ਹੋਏ ਆ ਆਪਣੀਆਂ ਸਟੇਟਾਂ 'ਚ ਵੀ, ਪੰਜਾਬ ਦੀਆਂ 'ਚ ਵੀ। ਤੇ ਵੋਟਰ ਕਾਰਡ, ਆਧਾਰ ਕਾਰਡ, ਨੀਲੇ ਕਾਰਡ, ਇਹਨਾਂ ਚੀਜ਼ਾਂ ਤੇ ਪਾਬੰਦੀ ਲੱਗਣੀ ਚਾਹੀਦੀ ਆ। ਇਹ ਜਿਹੜੇ ਬੰਦੇ ਆਂਦੇ ਆ ਚੱਲ ਜਾਂਦੇ, ਉਹਨਾਂ ਦੇ ਲੇਬਰ ਕਾਰਡ ਬਣਨੇ ਚਾਹੀਦੇ ਆ। ਦੇਖੋ ਹੈਲਥ ਕਾਰਡ ਬਣਨੇ ਚਾਹੀਦੇ। ਹੈਲਥ ਦੇ ਸੰਬੰਧ 'ਚ ਕਿੰਨੀਆਂ, ਕਿਉਂਕਿ ਸਾਰੇ ਬੰਦੇ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਦੇ ਆ, ਉਹਨਾਂ ਦੇ ਹੈਲਥ ਕਾਰਡ ਬਣਨੇ ਚਾਹੀਦੇ, ਕਿਉਂਕਿ ਪੰਜਾਬ ਇਹਨਾਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਆ। ਹੁਣ ਸਾਡੇ ਬੱਚਾ ਉਹਨਾਂ ਜੋ ਦਰਿੰਦਗੀ ਹੋਈ ਆ, ਉਹਦੇ ਖੂਨ ਨੇ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਊਗਾ। ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਾਰੇ ਭਈਏ ਦੜਾ ਦਿਓ, ਅਸੀਂ ਕਹਿੰਦੇ ਕਾਨੂੰਨੀ ਹੋਵੇ। ਇਸ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਮਾਹੌਲ ਵਿਗੜੇ, ਖਰਾਬ ਹੋਵੇ, ਪੰਜਾਬ ਗੌਰਮੈਂਟ ਨੂੰ ਅੱਗੇ ਆਉਣਾ ਚਾਹੀਦਾ ਤੇ ਉਹਨਾਂ ਨੂੰ ਇਸ ਸੰਬੰਧ ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ, ਤਾਂ ਕਿ ਇਹ ਬੱਚਾ ਆ ਸਾਡੇ ਕੋਲ ਮਾਂ ਪਿਓ ਬੈਠੇ ਆ, ਇਹ ਇਹਨਾਂ ਦਾ ਬੱਚਾ ਨਹੀਂ, ਉਹ ਪੰਜਾਬ ਦਾ ਬੱਚਾ ਆ, ਉਹ ਸਾਡਾ ਖੂਨ ਸੀ ਪੰਜਾਬ ਦਾ, ਤੇ ਉਹ ਪੰਜਾਬ ਦਾ ਖੂਨ ਜ਼ਰੂਰ ਰੰਗ ਲੈ ਕੇ ਆਊਗਾ। ਅਸੀਂ ਚਾਹੁੰਦੇ ਆ ਵੀ ਇੱਥੇ ਜਿਹੜੇ ਪ੍ਰਵਾਸੀ ਉਹਨਾਂ ਦੇ ਸੰਬੰਧ 'ਚ ਸਖਤ ਕਾਨੂੰਨ ਬਣੇ। ਉਸ ਸੰਬੰਧ ਦੇ ਵਿੱਚ ਵੀਹ ਤਰੀਕ ਦਿਨ ਸ਼ਨੀਵਾਰ ਗੁਰਦੁਆਰਾ ਸਿੰਘ ਸਭਾ ਇੱਥੇ ਅੰਤਮ ਅਰਦਾਸ ਕੀਤੀ ਜਾਊਗੀ। ਉਸ ਤੋਂ ਉਪਰੰਤ ਜਿਹੜੇ ਵੱਖ-ਵੱਖ ਆਗੂ ਆ ਸੰਬੋਧਨ ਕਰਨਗੇ ਤੇ ਇੱਕ ਵੱਡਾ ਜਿਹੜਾ ਆ ਉਹ ਇੱਥੋਂ ਮਾਰਚ ਅਸੀਂ ਕੱਢਾਂਗੇ। ਸਰਕਾਰ ਨੂੰ ਜਗਾਉਣਾ ਚਾਹੁੰਦੇ ਆ, ਉਹ ਜਾਗੇ ਤੇ ਉਹ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰੇ। ਜਿਹੜਾ ਟਾਈਮਿੰਗ ਆ ਉਹ ਇਹ ਕੀਰਤਨ ਦਾ ਟਾਈਮ ਜਿਹੜਾ ਹੈਗਾ ਆ ਉਹ ਗਿਆਰਾਂ ਤੋਂ ਬਾਰਾਂ ਵਜੇ ਦਾ ਆ। ਉਸ ਤੋਂ ਬਾਅਦ ਬਾਰਾਂ ਵਜੇ ਤੋਂ ਬਾਅਦ ਜਿਹੜਾ ਆ ਉਹ ਬੁਲਾਰੇ ਜਿਹੜੇ ਬੋਲਣਗੇ, ਵੱਖ-ਵੱਖ ਆਗੂ ਜਿਹੜੇ ਪੂਰੇ Punjab ਚੋਂ ਆਏ ਹੋਣਗੇ, ਉਹ ਆਪਣੀ ਗੱਲ ਰੱਖਣਗੇ। ਉਸ ਤੋਂ ਬਾਅਦ ਅਸੀਂ ਦੋ ਵਜੇ ਦੇ ਲਗਭਗ ਇੱਥੋਂ ਇੱਕ ਵੱਡਾ ਕਾਫਲਾ ਜਿਹੜਾ ਆ ਉਹ ਕੱਢਾਂਗੇ। ਉਹ ਕੱਢਣ ਦਾ ਇਹੀ ਮੈਸੇਜ ਆ ਵੀ ਸਰਕਾਰ ਜਾਗੇ, ਉਹ Punjab ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇ।